ਇਸ ਸਬੰਧੀ ਖਬਰ ਸਾਹਮਣੇ ਆਈ ਹੈ ਕਿ ਸੰਗਰੂਰ ਚ ਚੋਣਾਂ ਨੂੰ ਲੈ ਕੇ ਡੀਸੀ ਸੰਗਰੂਰ ਤੇ ਐਸਐਸਪੀ ਸੰਗਰੂਰ ਨੇ ਪ੍ਰੈਸ ਵਾਰਤਾ ਕੀਤੀ ਹੈ ਤੇ ਇਸ ਵਾਰਤਾ ਵਿੱਚ ਆਮ ਜਨਤਾ ਲਈ ਸੀ ਵਿਜ਼ਨ ਐਪ ਦੀ ਜਾਣਕਾਰੀ ਵੀ ਦਿੱਤੀ ਹੈ। ਤੁਹਾਨੂੰ ਜਾਣਕਾਰੀ ਲਈ ਦੱਸਦੀ ਕਿ ਉਹਨਾਂ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੀ ਹਰ ਤਰ੍ਹਾਂ ਦੀ ਤਿਆਰੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਚੁੱਕੀ ਹੈ ਤੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਵੀ ਕਰ ਦਿੱਤੇ ਗਏ ਹਨ। ਉਹਨਾਂ ਨੇ ਦੱਸਿਆ ਹੈ ਕਿ ਵਾਡਰ ਏਰੀਆ ਦੇ ਵਿੱਚ ਜੋ ਵੀ ਹਰਿਆਣਾ ਦੇ ਨਾਲ ਇਲਾਕੇ ਲੱਗਦੇ ਹਨ ਉੱਥੇ ਨਾਕਾਬੰਦੀ ਕਰ ਦਿੱਤੀ ਗਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆ ਸਕੇ ਤੇ ਉਹਨਾਂ ਨੇ ਆਮ ਜਨਤਾ ਲਈ ਸੀ ਵਿਜ਼ਨ ਐਪ ਦਾ ਇਜਾਦ ਪਹਿਲਾਂ ਤੋਂ ਹੀ ਕਰ ਦਿੱਤਾ ਗਿਆ ਹੈ ਉਹਨਾਂ ਨੇ ਕਿਹਾ ਹੈ ਕਿ ਇਸ ਐਪ ਰਾਹੀਂ ਜੇਕਰ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਤਾਂ ਤੁਸੀਂ ਇਸ ਐਪ ਰਾਹੀਂ ਜਾਣਕਾਰੀ ਦੇ ਸਕਦੇ ਹੋ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਹਰ ਪੁਖਤਾ ਪ੍ਰਬੰਧ ਕੀਤੇ ਗਏ ਹਨ ਤੇ ਪ੍ਰਸ਼ਾਸਨ ਦੀ ਹਰ ਚੀਜ਼ ਤੇ ਨਜ਼ਰ ਹੈ ਆਓ ਦੇਖਦੇ ਹਾਂ ਇਸ ਦੀ ਪੂਰੀ ਰਿਪੋਰਟ ਅੰਦਰ ਸੰਟੇ ਕੋ ਚੀ ਜੋ ਸਕੀਏ ਨੇਗੋਸ਼ੀਏਬਲ ਸੰਦੈਕਟਿਵ ਕਿਹ ਲੈਣਾ ਕੋਈ ਹੋਵੇ ਤਾਂ ਕਰਦੇ ਅਰਪਾਸਾ ਕੱਢੀ ਜਿਵੇਂ ਕਿ ਉਸ ਤੋਂ ਸੰਗਤ ਪਾਰਲੀਮੈਂਟਰੀ ਮੌਸਪਲਸੀ 12 ਆਪਾ ਹੀ ਹੋ ਜਣੇ ਨੇ ਉਦੇ ਵਿੱਚ 72.43% ਵੋਟਾਂ ਪਈਆਂ ਸੀ। ਐਥ ਕੀ ਜਿਹੜਾ ਅਸੀਂ ਪਿਛਾ ਦਿੱਤਾ ਕਿ ਅਸੀਂ ਜਿਹੜਾ ਹੈਗਾ 80 ਤੋਂ ਬਾਹਰ ਹੈ ਨਾ ਕਿ ਇਸ ਦੇ ਪਹਿਲੇ 42 ਜਿਹੜੀ ਸਪੀਕਰ ਐਕਟੀਵਿਟੀਜ਼ ਹੈ। ਗੱਲ ਕਰੀਏ ਕਿ ਕਿੰਨੇ ਆਪਣੇ ਕੋਲੇ ਪੋਲਿੰਗ ਸਟੇਸ਼ਨਸ ਨੇ ਟੋਟਲ ਪੋਲਿੰਗ ਸਟੇਸ਼ਨ ਪਾਰਲੀਮੈਂਟ ਦੇ ਕੰਸਟੀਟੂਐਂਸੀ ਦੇ ਵਿੱਚ 1255 ਹੈਗੇ। ਐਜ਼ ਔਨ ਡੇਟ ਕਹਿੰਦੇ ਕਿ ਵਾਈਸ ਦੀ ਗੱਲ ਕਰੀਏ 18 ਤੋਂ 19 ਸਾਲ ਦੇ ਜੋ ਕਿ ਅਨੀ ਜਿਹੜੇ ਵੋਟਰ ਫਸਟ ਟਾਈਮ ਵੋਟਰਸ ਹੈਗੇ।

इसमें आज हमने जो पार्लियामेंट्री कॉन्स्टिट्यूएंसी संगरूर की जिसमें नौ असेंबली कॉन्स्टिट्यूएंसीज हैं पांच संगरूर की एक मलेरकोटला और तीनों बरनाला की ये नौ कॉन्स्टिट्यूएंसीज के लिए आज हमने प्रेस ब्रीफिंग रखी जिसमें हमने बताया है कितने हमारे वोटर्स हैं क्या -क्या, क्या क्या उनके एज ग्रुप्स हैं और क्या हमारी तैयारियाँ विजाविज लॉ एंड ऑर्डर भी ई प्रिपरेशन भी पोलिटिकल पार्टीज़ को इन्फॉर्म करने की भी तो हमारी तैयारियाँ पूरी मुकम्मल है जो इलेक्शन कमीशन ने अपना रॉस्टर इशू करा है जहाँ पर हमारे लास्ट फेज़ के अंदर हमारे इलेक्शन होने हैं उसके लिए हमारी तैयारियाँ पूरी है और समय समय पे जो भी एडवांसमेंट होंगी जो भी नई इन्फॉर्मेशन आपसे साझी करी जाएंगी जी बॉर्डर एरिया संगरूर जिले का जो बॉर्डर है इंटर स्टेट बॉर्डर पचपन किलोमीटर का जिला फतेहबाद और जींद के साथ मिलता है इसके संदर्भ में चार नाके वहाँ पे हमारे एस्टेब्लिड है और डीसी जींद डी सी फतेहाबाद और एसएसपी फतेहाबाद एसएसपी फतेबाद उनके साथ मेरी और एसएसपी एस संगरूर की हमारी जो है एक मीटिंग ऑलरेडी हो चुकी है जहां पर हमने इन्फॉर्मेशन शेयरिंग किस तरीके से करनी है क्या चैनल होना चाहिए कौन लिस्ट ऑफ पी ओ है वो सारे हम आपस में एक दूसरे का कर एक्सचेंज करेंगे जिससे कोई भी अगर कुछ इशू आता है तो उसका फटाफट से निपटारा हो सकता तो है ये बिल्कुल जी जो हिदायतें हैं इलेक्शन कमीशन ऑफ इंडिया की जो भी बड़े आपके जो लीगल हमारे जो होर्डिंग्स हैं जहां पर जो डेडिकेटेड साइट्स हैं जिन पे लगते हैं वहाँ पे हमारी परमिशन का वो जो है वो नंबर भी उस पर लगेगा इसके अलावा खर्चे की जैसे आपने बात करी तो हमारी जो है बी और हमारी जो टीमें हैं एफ एस टी एस सारी मौके पे हैं सारा खर्चा जो है बुक करा जाएगा इलेक्शन कमीशन ऑफ इंडिया की तरफ से जो प्री डिफाइंड रेट्स हैं उनके रेट्स उस पर लगेंगे और

ਜਿਦੇ ਤੇ ਉਹ ਕੰਪਲੇਨਟ ਕਰ ਸਕਦੇ ਆ ਸਾਡੇ ਕੰਟਰੋਲ ਰੂਮ ਵੀ ਹੈਗੇ ਜਿਹਦੇ ਨੰਬਰ ਅਸੀਂ ਆਪਣੀ ਡਿਸ ਐਡਮਿਸ਼ਨ ਦੀ ਵੈਬਸਾਈਟ ਤੇ ਜਿਹੜੀ ਆ ਸੋਸ਼ਲ ਮੀਡੀਆ ਦੇ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਡੈਡੀਕੇਟਿਡ ਪੇਜ ਬਣਾਇਆ ਗਿਆ ਹੈਗਾ ਉਹਦੇ ਤੇ ਵੀ ਉਹ ਕੰਪਲੇਨਟ ਕਰ ਸਕਦੇ ਆ ਤੇ ਉਹਦਾ ਨਿਪਟਾਰਾ ਸਮੇਂ ਸਿਰ ਹੋਵੇਗਾ ਜਿਹੜੀ ਮੰਤਰੀ ਜੀ ਲੀਡਰ ਨੇ ਕਿ ਉਹ ਸਰਕਾਰੀ ਗੱਡੀਆਂ ਰੱਖ ਸਰਦੇ ਨਹੀਂ ਬਿਲਕੁਲ ਨਹੀਂ ਜੀ ਗਵਰਨਮੈਂਟ ਪ੍ਰਮਾਈਸਸ ਗੈਸਟ ਹਾਊਸਸ ਗਵਰਨਮੈਂਟ ਇੰਸਟੀਟਿਊਸ਼ਨਸ ਤੇ ਗਵਰਨਮੈਂਟ ਗੱਡੀਆਂ ਇਹ ਚੌਂਕ ਜ਼ਾਬਤੇ ਦੇ ਵਿੱਚ ਇਹਨਾਂ ਦੀ ਉਲੰਘਣਾ ਹੈ ਉਹਨੂੰ ਕੋਈ ਵੀ ਵਰਤ ਨਹੀਂ ਸਕਦਾ ਕੋਈ ਕੋਈ ਨਹੀਂ ਵਰਤ ਸਕਦਾ ਜ ਜੀ ਮੈਨੂੰ ਤੁਸੀਂ ਦੱਸ ਦਿਓ ਮੈਨੂੰ ਮੈਨੂੰ ਤੁਸੀਂ ਐਵੀਡੈਂਸ ਦੇ ਦਿਓ ਵੀ ਵਿਲ ਟੇਕ ਐਕਸ਼ਨ ਆਲਰੈਡੀ ਜਿਹੜਾ ਹੈਗਾ ਸਾਰਿਆਂ ਨੂੰ ਜਾਣਦੀਆਂ ਨੇ ਉਹ ਕੀ ਕਰਦੀਆਂ ਨੇ ਸਰ ਜਿਹੜੀ ਉਹ ਚੈੱਕ ਨਹੀਂ ਕਰਦੀਆਂ ਕਿਹੜੀਆਂ ਲਾਈਆਂ ਨੇ ਪੋਲੀਟੀਕਲ ਅ ਜਿਹੜੀ ਜkada ਵੀ ਜੋ ਵੀ ਹੋਇਆ ਉਹਦੇ ਵਿੱਚ नहीं सरकारी गड्डियां प्राइवेट गड्डी तो बंदा यूज कर सकता है सरकारी गड्डी यूज नहीं कर सकते जी कल तो शुरू हो गया अभी चेक कर तो लेना, लेना, को लेना कोई गलती आम आदमी पार्टी जो उम्मीदवार ने भी तेरा उन्होंने रोड शो किया था उसके बीच में जो सरकारी है कि से उन्होंने गड्डियां सरकारी यूज की है साडी जेडी है पूरी वीडियोग्राफी उस रैली दी हुई है जेडी गल तुसी कह रहे हो असी ओनु चेक करके देख लेने जेकर कोई है ऑलरेडी साडे वलो जेड़ा है का मैसेज जा चुका है कि जेकर जेडी भी जमे की चेयरमैन साहिबान ने कि ये गड्डियां जो पॉलिटिकल रिप्रेजेंटेटिव्स ने कि ये गड्डियां वो यूज ਉਹਨਾਂ ਨੂੰ ਪਹਿਲਾਂ ਚੈੱਕ ਤਾਂ ਕਰਨ ਤੋਂ ਬਾਅਦ ਵਾਇੋਲੇਸ਼ਨ ਕੀ ਹੋਇਆ ਹੈ। ਜੇ ਵਾਇੋਲੇਸ਼ਨ ਕੀਤਾ ਹੈ, ਜੇ ਵਾਇੋਲੇਸ਼ਨ ਕੀਤਾ ਹੋਇਆ ਤਾਂ ਗਾਡੀ ਜਿਹੜੇ ਰਿਕਵਿਜ਼ਿਟ ਕੀਤੀ ਜਾਵੇਗੀ ਤੇ ਨੋਟਿਸ ਇਸ਼ੂ ਕੀਤਾ ਜਾਵੇਗਾ ਤਾਂ ਨੋਟਿਸ ਦੇ ਰਿਪਲਾਈ ਤੁਸੀਂ ਦਿਖਾਉਣੇ ਕਿ ਕਾਰਵਾਈ ਕਰਨੀ ਹੈ। ਜਿਹੜੇ ਹੋਲਡਿੰਗ ਨੇ ਕਿੰਨੇ ਘੰਟੇ ਤੋਂ ਤੁਹਾਨੂੰ ਚੈੱਕ ਕਰੀ ਜੀ ਹੋਲਡਿੰਗਸ ਜਿਹੜੇ ਨੇ ਆਪਣੇ 24 ਘੰਟਿਆਂ ਦੇ ਬਾਅਦ ਅਸੀਂ ਕੰਪਲੈਂਸ ਰਿਪੋਰਟ ਲੈਂਦੇ ਹਾਂਗੇ। ਕੰਪਲੈਂਸ ਰਿਪੋਰਟ ਮਹਿਕਮਿਆਂ ਦੀ ਆਈ ਜਾ ਰਹੀ ਹੈ ਤੇ ਅਸੀਂ ਵੀ ਅਪੀਲ ਕਰਦੇ ਹਾਂ ਜੇਕਰ ਕਿਸੇ ਦੇ ਕੋਲੇ ਇਲੀਗਲ ਇਸ ਤਰ੍ਹਾਂ ਦੇ ਹੋਲਡਿੰਗ ਲੱਗੇ ਹੋ ਦਿਖਾਈ ਦਿੰਦੇ ਨੇ ਤਾਂ ਉਹਦੀ ਸੂਚਨਾ ਸਾਨੂੰ ਦਿਓ ਜ ਥੈਂਕ ਯੂ ਮਰਦਾਨੇ ਵਾਲੇ ਹੋ ਗਏ ਸਰ ਚੌਥੀ ਜੀ ਦੇ ਦਾਇਰੇ ਦੇ ਵਿੱਚ ਕੀ ਕੀ ਜਾਂਦਾ ਸੀ ਕਿਸ ਤਰੀਕੇ ਦੀ ਅਭਿਆਨ ਇਸ ਕਰਨਾ ਚਾਹਦੇ ਪੋਲਿਟਿਕਲ ਪਾਰਟੀ ਦੇ ਲਈ ਨਾਮ ਤੇ ਲੋਕਾਂ ਜੋ ਵੀ ਐਮਸੀਸੀ ਦੀ ਗਾਈਡਲਾਈਨਸ ਹੈ ਉਹਦੇ ਮੁਤਾਬਿਕ ਹੀ ਸਾਰਾ ਪ੍ਰਕਿਰਿਆ ਜਲਦੀ ਹੈਗੀ ਇਲੈਕਸ਼ਨ ਕੋਰਟ ਦੇ ਜਦੋਂ ਇਨਫੋਰਸ ਹੁੰਦਾ ਉਸ ਦਾ ਟਾਈਮ ਦੇ ਦੌਰਾਨ ਸਾਡੇ ਕੋਲ ਸੰਗਰੂਰ ਦੇ ਵਿੱਚ ਜਿੰਨੀ ਸਾਡੀ ਸੁਰੱਖਿਆ ਬਲ ਹੈ ਉਹਦੇ ਨਾਲ ਨਾਲ ਸਾਡੇ ਕੋਲ ਇੱਕ ਇੰਡੋ-ਚਿਨ ਬਾਰਡਰ ਪੁਲਿਸ ਆਈਟੀਬੀਪੀ ਦੀ ਕੰਪਨੀ ਵੀ ਆਈ ਹੈਗੀ ਪੈਰਾਮਿਲਟਰੀ ਕੰਪਨੀ ਤੇ ਉਹਦੇ ਨਾਲ ਅਸੀਂ ਏਰੀਆ ਡੋਮਿਨੇਸ਼ਨ ਐਕਸਰਸਾਈਜ਼ ਵੀ ਕਰ ਰਹੇ ਹਾਂ ਤੇ ਲੋਕਾਂ ਨੂੰ ਮਹਫੂਜ਼ ਰੱਖਣ ਲਈ ਅਸੀਂ ਫਲੈਗ ਮਾਰਚੇਸ ਵੀ ਕੰਡਕਟ ਕਰ ਰਹੇ ਹਾਂ ਸਰ ਕਿੰਨੀਆਂ ਟੀਮਾਂ ਜਿਹੜੀਆਂ ਬਾਹਰਲੀ ਫੋਰਸ ਦੀਆਂ ਆਈਆਂ ਨੇ ਹਾਲੇ ਤੱਕ ਇੱਕ ਟੁਕੜੀ ਆਈਟੀਬੀਪੀ ਕੰਪਨੀ ਜਿਹੜ ਦੇ ਪਾਏਗਾ ਲੇਕਿਨ ਅਸੀਂ ਆਪਣੇ ਸਾਰੇ ਏਰੀਆਜ਼ ਨੂੰ ਰੋਸਟਰ ਬਣਾ ਕੇ ਡੋਮਿਨੇਟ ਕਰ ਰਹੇ ਹਾਂ ਕਿੰਨੇ ਕਿੰਨੇ ਨਾਕੇ ਜਿਹੜੇ ਲਗਾਏ ਗਏ ਨੇ ਕਿਉਂਕਿ ਬਾਰਡਰ ਏਰੀਆ ਪੈਂਦਾ ਜੀ ਸ਼ਰਾਬ ਦੀ ਤਸਕਰੀ ਹੈ ਕੁਸ਼ੀ ਹੈ ਜੇ ਪੈਂਦਾ ਸਾਡੇ ਚਾਰ ਇੰਟਰਸਟੇਟ ਨਾਕੇ ਹੋਣਗੇ ਐਜ਼ ਆਫ ਨਾਊ ਦੋ ਆਪਰੇਸ਼ਨਲ ਹੈਗੇ ਤੇ ਬਾਕੀ ਵੀ ਅਸੀਂ ਜੀਨ ਤੇ ਫਤਿਹਾਬਾਦ ਦੇ ਨਾਲ ਮਿਲ ਕੇ ਅਸੀਂ ਮੇਰਾ ਨਾਕਾਬੰਦੀ ਵੀ ਕਰਾਂਗੇ ਕੋਈ ਸਪੈਸ਼ਲ ਫੋਰਸ ਦੀ ਮੰਗ ਕੀਤੀ ਹੈ ਜੀ ਬਿਲਕੁਲ ਫੋਰਸ ਦੀ ਵੀ ਅਸੀਂ ਕੀਤੀ ਹੈ ਉਹ ਸਾਨੂੰ ਇੱਕ ਵਾਰ ਪਹਿਲਾਂ ਅਲੋਟ ਹੋ ਜਾਏ ਅਸੀਂ ਆਪਣੀ ਰਿਕੁਆਇਰਮੈਂਟਸ ਭੇਜ ਚੁੱਕੇ ਹਾਂ ਬਿਕੋਜ਼ ਸਾਨੂੰ ਨਾ ਸਿਰਫ ਪੋਲਿੰਗ ਬੂਥ ਕਵਰ ਕਰਨ ਪੈਣਗੇ ਬਟ ਸਾਨੂੰ ਮੂਵਮੈਂਟ ਵਾਸਤ ਜੋ ਇਲੈਕਸ਼ਨ ਕਮਿਸ਼ਨ ਦਾ ਜੀ ਪੋਰਟਲ ਹੋਏਗਾ ਉਸ ਦੇ ਉੱਤੇ ਕੰਪਲੇਂਟਸ ਐਜ਼ ਆਲਵੇਜ਼ ਦਰਜ ਹੁੰਦੀਆਂ ਨੇ ਤੇ ਉਹ ਸਾਡੇ ਕੋਲ ਆ ਜਾਂਦੀਆਂ ਕੋਈ ਟਾਈਮ ਫਰੇਮ ਦੇ ਵਿੱਚ ਹੀ ਅਸੀਂ ਰਿਸੋਲਵ ਕਰਨੀਆਂ ਹੁੰਦੀਆਂ ਨੇ ਐਸ ਪਰ ਗਾਈਡਲਾਈਨਸ ਹੋਏਗਾ ਜੀ ਉਹ ਗਾਈਡਲਾਈਨਸ ਜਿੱਦੋਂ ਹੀ ਆ ਜਾਣਗੀਆਂ ਇਸ ਮੈਡੀਸੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਅਸੀਂ ਉਹ ਸਾਰਿਆਂ ਦੇ ਵਿੱਚ ਪਬਲਿਕਲੀ ਕਰਤੀਏ ਅਸਰੇ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਕਿ ਜਿੰਨੇ ਵੀ ਤੁਹਾਡੇ ਲਾਇਸੈਂਸ ਫਾਇਰ ਫਾਇਰ ਆਰਮਜ਼ ਨੇ ਉਹ ਜਲਦ ਤੋਂ ਜਲਦ ਤੁਸੀਂ ਸੰਬੰਧਿਤ ਆਪਣੇ ਪੁਲਿਸ ਸਟੇਸ਼ਨ ਦੇ ਵਿੱਚ ਉਹਨੂੰ ਜਮ੍ਹਾਂ ਕਰਾ ਦਿਓ ਤੇ ਆਪਣੀ ਰਸੀਦ ਬਣਦੀ ਉਹ ਜ਼ਰੂਰ ਲੈ ਲਓ